ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਹੈ। ਬਾਈ ਜੀ, ਹੁਣ ਮੰਡੀ ਸੀਜ਼ਨ ਹੋਣ ਲੱਗ ਗਿਆ ਖਤਮ ਤੇ ਮੰਡੀ ਹੁਣ ਜ਼ਿਆਦਾ ਭਰਨ ਲੱਗ ਗਈ। ਤੇ ਬਾਈ ਜਿਹੜੇ ਟਰੈਕਟਰ ਵੇਚਣਾ ਚਾਹੁੰਦੇ ਨੇ, ਖਰੀਦਣਾ ਚਾਹੁੰਦੇ ਨੇ, ਤੇ ਬਾਈ ਜੀ ਜ਼ਰੂਰ ਪਹੁੰਚਿਆ ਕਰੋ। ਤੇ ਆਪਾਂ ਕਰਾਂਗੇ ਵੀਡੀਓ ਅੱਜ ਸਟਾਰਟ ਸਵਰਾਜ ਸੱਤ ਸੌ ਚੁਤਾਲੀ ਐਫ ਈ ਤੋਂ। ਇਹ ਵੀ ਤੀਹ ਨੰਬਰ ਆ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਚੌਕੜਾ ਟਾਇਰਾਂ ਦਾ ਨਵਾਂ ਗਾ, ਬੈਕ ਟਾਇਰ ਜੇਕੇ ਦੇ ਨੇਗੇ। ਚੌਕੜਾ ਬਾਈ ਜੀ ਜੇਕੇ ਦੇ ਟਾਇਰਾਂ ਦਾ ਗਾ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਹੀ ਆ। ਦੋ ਹਜ਼ਾਰ ਗਿਆਰਾਂ ਮਾਡਲ ਆ, ਪੰਜਾਬ ਨੰਬਰ ਆ, ਤਿੰਨ ਲੱਖ ਪਚੱਤਰ ਹਜ਼ਾਰ ਰੁਪਇਆ ਰੇਟ ਆ ਬਾਈ ਜੀ। ਤੇ ਬਾਕੀ ਬਾਹਰ ਪੰਪ ਵਾਲਾ ਗਿਆ, ਟੂ ਸਟਾਰ ਚ ਆ ਗਿਆ ਬਾਈ ਜੀ। ਤੇ ਨਵੀਂ ਛਾਤਰੀ ਆ ਬਾਈ ਜੀ, ਤੇ ਵਗੈਰਾ ਬਾਈ ਜੀ ਉੱਪਰ ਕਰੀ ਹੋਈ ਆ ਤੇ ਵਿੱਚੋਂ ਮਗਰਾਟ ਪੂਰੇ ਸਾਫ਼ ਪਏ ਨੇ। ਤੇ ਅੱਗੇ ਅੱਗੇ ਬਾਈ ਜੀ ਫਾਰਮ ਟਰੈਕ ਸੱਠ ਦਾ, ਤੇ ਮਗਰਾਟ ਵਗੈਰਾ ਦੀ ਕੰਡੀਸ਼ਨ ਦਿਖਾ ਦਈਏ ਬਾਈ ਤੁਹਾਨੂੰ। ਲਓ ਵੀ ਚੈੱਕ ਕਰੋ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਬੈਕ ਟਾਇਰ ਹੈਗੇ ਨੇ ਬਾਈ ਜੀ ਅੱਸੀ ਪੈਸੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਜਮਾਂ ਨਵੇਂ। ਤੇ ਲਓ ਵੀ ਚੈੱਕ ਕਰ ਲਓ। ਡਬਲ ਕਲੱਚ ਆ, ਅੱਠ ਮਾਡਲ ਆ, ਦੋ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ। ਬਾਕੀ ਕੰਡੀਸ਼ਨ ਤੁਸੀਂ ਦੇਖ ਵੀ ਸਕਦੇ ਹੋ, ਟਰੈਕਟਰ ਪੂਰਾ ਸਾਫ਼ ਹੈਗਾ, ਓਕੇ ਰਿਪੋਰਟ ਤੇ। ਤੇ ਅੱਗੇ ਅੱਗੇ ਬਾਈ ਜੀ Swaraj ਸੱਤ ਸੌ ਚੁਤਾਲੀ ਐਫ ਈ, ਇਹ ਵੀ ਬਾਈ ਜੀ ਟੂ ਸਟਾਰ ਆ ਗਿਆ ਤੇ ਉਹ ਟਰੈਕਟਰ ਬਾਈ ਜੀ ਟੂ ਸਟਾਰ ਸੀ। ਇਹ ਹੈਗਾ ਸੱਤ ਮਾਡਲ ਬਾਈ ਜੀ ਤੇ ਪੰਜਾਬ ਨੰਬਰ ਆ, ਕਿਰਲੋਸਕਰ ਦੇ ਇੰਜਨ ਵਾਲਾ। ਲਓ ਵੀ ਬਾਕੀ ਤੁਹਾਨੂੰ ਚੈੱਕ ਵੀ ਕਰਵਾ ਦੇਣਾ ਬਾਈ ਜੀ। ਤੇ ਇਹ ਵੀ ਜੀ ਕਿਰਲੋਸਕਰ ਦੇ ਇੰਜਨ ਵਾਲਾ ਗਾ, ਤਿੰਨ ਲੱਖ ਤੀਹ ਹਜ਼ਾਰ ਰੁਪਇਆ ਰੇਟ ਹੈਗਾ ਬਾਈ ਜੀ। ਜੇ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਹੈਗੇ ਨੇ ਵੀ ਜੀ ਅੱਸੀ ਪਚਾਸੀ ਪੈਸੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਸੱਤਰ ਕੁ ਪੈਸੇ। ਬਾਹਰ ਪੰਪ ਹੈਗਾ ਬਾਈ ਜੀ, ਕੰਡੀਸ਼ਨ ਦਾ ਪੂਰਾ ਸਾਫ਼ ਪਿਆ ਹੈਗਾ। ਤੇ ਬਾਕੀ ਜੇ ਮੋਬਾਈਲ ਨੰਬਰ ਚਾਹੀਦਾ, ਮੋਬਾਈਲ ਨੰਬਰ ਮੋਬਾਈਲ ਨੰਬਰ ਦੇ ਦੋਗੇ ਬਾਈ?
ਆਪਣਾ ਫਾਰਮ ਸਾਡਾ ਜੀ, ਕਹੂ ਫਾਰਮ ਦਾ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਦੱਸੋ ਵੀਰੇ ਤੇ।
ਸਤਾਸੀ ਜ਼ੀਰੋ ਇਕਿਆਸੀ ਤੀਹ ਸੱਤ ਸੌ ਅਠਵੰਜਾ, ਸਤਾਸੀ ਜ਼ੀਰੋ ਇਕਿਆਸੀ ਤੀਹ ਸੱਤ ਸੌ ਅਠਵੰਜਾ।
ਠੀਕ ਹੈ ਬਈ। ਪਿੰਡ ਬਾਈ ਜੀ?
ਪਿੰਡ ਆਪਣਾ ਫੁੱਲੋ ਡੱਬ ਵਾਲੀ ਏਰੀਆ।
ਠੀਕ ਹੈ ਬਾਈ ਜੀ, ਧੰਨਵਾਦ। ਲਓ ਬਾਈ ਜੀ, ਇਹ ਟਰੈਕਟਰ ਦੇ ਬਾਈ ਦਾ ਨੰਬਰ ਦੇਤਾ। ਹੋਰ ਵੀ ਬਾਈ ਕੋਲ ਇੱਕ ਟਰੈਕਟਰ।
ਉਹ ਬਾਰਾਂ ਫਾਰਮ ਸਾਡਾ ਜੀ।
ਠੀਕ ਹੈ ਜੀ, ਇੱਕ ਉਹ ਫਾਰਮ ਸੱਠ। ਤੇ ਲਓ ਬਾਈ ਜੀ, ਇੱਕ ਇਹ ਆ ਫਾਰਮ ਸੱਠ ਬਾਈ ਦਾ, ਡਬਲ ਕਲੱਚ ਚ। ਠੀਕ ਹੈ ਜੀ, ਬਿੱਲ ਵੀ ਮਿਲ ਜੂਗਾ।
ਬਿੱਲ ਚਾਰੇ ਟਾਇਰਾਂ ਦਾ ਮਿਲ ਜੂਗਾ ਜੀ।
ਠੀਕ ਹੈ ਜੀ, ਬਾਈ ਕਹਿੰਦਾ ਬਿੱਲ।
ਸਾਲ ਦੀ ਗਾਰੰਟੀ ਹੈ ਬਿੱਲਾਂ ਦੀ। ਚਾਰੇ ਟਾਇਰਾਂ ਦੀ, ਨਵੇਂ ਟਾਇਰ ਆ ਬਿਲਕੁਲ, ਜੇਕੇ ਦੇ ਟਾਇਰ ਆ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਜਮਾਂ ਨਵੇਂ ਤਾਜ਼ੇ ਟਾਇਰ ਮਿਲਦਾ, ਪਵਾ ਕੇ ਲਿਆ ਕੇ ਖੜਾਇਆ ਨਾ।
ਹਾਂਜੀ ਹਾਂਜੀ,
ਤੇਰਾਂ ਦੇ ਟਾਇਰ ਆ ਬਾਈ ਜੀ। ਤੇ ਰਿੰਗ- ਰੰਗ ਪੇਂਟ ਦਾ ਬਾਈ ਜੀ?
ਸਾਰਾ ਰੀਜਨਲ ਆ। ਦੇਖੋ ਰਿਮ ਰੂਮ ਦਾ ਬਹੁਤ ਸੋਹਣਾ ਟਰੈਕਟਰ।
ਠੀਕ ਹੈ। ਲੈ ਬਈ ਪੂਰਾ ਸਾਫ ਪਿਆ ਹੈਗਾ ਟਰੈਕਟਰ, ਜਿੰਨਾ ਹੈਗਾ ਓਰੀਜਨਲ ਹੀ ਹੈਗਾ। ਹਰਿਆਣਾ ਨੰਬਰ ਕਾ ਬਈ ਪੰਜਾਬ?
ਹਰਿਆਣਾ ਜੀ, ਹਰਿਆਣਾ।
ਹਰਿਆਣਾ ਨੰਬਰ ਆ, ਉਹ ਪੰਜਾਬ?
ਉਹ ਵੀ ਹਰਿਆਣਾ ਜੀ।
ਉਹ ਵੀ ਹਰਿਆਣਾ ਨੰਬਰ ਆ। ਤੇ ਡਿਮਾਂਡ ਹੈਗੀ ਇਹਦੀ ਬਾਈ ਜੀ ਦੋ ਲੱਖ ਬਵੰਜਾ ਹਜ਼ਾਰ। ਮਾਨਤਾਨ ਬਾਈ ਜੀ?
ਕੋਈ ਨਹੀਂ, ਹੋ ਜੂ। ਟਰੈਕਟਰ ਚਲਾ ਕੇ ਦੇਖਣ, ਪਾਸ ਕਰਨ ਜਿਹਨੇ ਲੈਤਾ।
ਠੀਕ ਹੈ ਜੀ, ਠੀਕ।
ਟਰੈਕਟਰ ਬਹੁਤ ਚੰਗਾ।
ਬਹੁਤ ਚੰਗਾ ਗਾ, ਡਬਲ ਕਲੱਚ ਆ, ਮਾਡਲ ਮਾਡਲ ਚਾਰ।
ਹਾਂ ਹਾਂ, ਡਬਲ ਕਲੱਚ ਹੈ ਜੀ। ਹਾਂ, ਮਾਡਲ ਚਾਰ, ਹਰਿਆਣਾ ਨੰਬਰ।
ਠੀਕ ਹੈ ਜੀ, ਹਰਿਆਣਾ ਨੰਬਰ। ਠੀਕ ਹੈ ਬਾਈ, ਬਾਕੀ ਇੰਜਨ ਗੇਅਰ ਦਾ ਓਕੇ ਹੈਗਾ।
ਪੂਰਾ ਚੰਗਾ ਜੀ, ਬੱਕਰੇ ਕੰਮ ਲੈਤਾ।
ਠੀਕ ਆ ਬਾਈ। ਠੀਕ ਆ ਵੀਰੇ, ਹੋਰ ਵੀ ਟਰੈਕਟਰ ਹੁੰਦੇ ਨੇ ਆਪਣੇ ਕੋਲ ਵੀਰੇ?
ਆਪਣੇ ਕੋਲੇ ਫਿਲਹਾਲ ਤਾਂ ਦੋ ਹੀ ਹੈ ਜੀ।
ਠੀਕ ਆ ਜੀ।
ਹਾਂ, ਬਸ ਦੋ ਤਿੰਨ ਹੁੰਦੇ ਆ ਜੀ ਬਸ।
ਠੀਕ ਆ ਵੀਰੇ। ਮੰਡੀ ਕੇ ਕਿਹੜੀ ਮੰਡੀ ਹੈ ਬਾਈ?
ਆਹ ਤੁਹਾਡੇ ਸਾਹਮਣੇ ਹੈ ਜੀ। ਹਾਂਜੀ, ਇਹ ਆਪਣੀ ਵੀਹ ਨੰਬਰ ਪਲਾਟ ਹੈ ਜੀ।
ਕਿੰਨੀ? ਠੀਕ ਆ ਵੀਰੇ, ਧੰਨਵਾਦ ਵੀਰੇ।
ਹਾਂਜੀ, ਠੀਕ ਠੀਕ।
ਚਲੋ ਬਈ, ਅੱਗੇ ਹੈਗਾ ਸਵਰਾਜ ਸੱਤ ਸੌ ਚੌਵੀ X M ਵਾਲਾ, ਦੋ ਹਜ਼ਾਰ ਸੋਲਾਂ ਮਾਡਲ ਆ ਬਾਈ ਜੀ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ। ਟੂ ਸਟਾਰ ਆ ਬਾਈ ਜੀ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਚੌਕੜਾ ਟਾਇਰਾਂ ਦਾ ਇਹਦਾ ਵੀ ਨਵਾਂ ਪਿਆ, ਬੈਕ ਟਾਇਰ ਬਾਰਾਂ ਦੇ ਨੇ ਬਾਈ ਜੀ ਤੇ ਹਰਿਆਣਾ ਨੰਬਰ ਆ ਬਾਈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਾਹਰ ਪੰਪ ਵਾਲਾ ਗਿਆ, ਟਰੈਕਟਰ ਨਵਾਂ ਗਾ ਪੂਰਾ। ਤੇ ਬਾਕੀ ਤੁਹਾਨੂੰ ਵਿੱਚੋਂ ਵੀ ਦਿਖਾ ਦਨੇ ਬਾਈ ਜੀ, ਪੂਰਾ ਓਕੇ ਰਿਪੋਰਟ ਚ ਪਿਆ। ਤੇ ਚੱਲਿਆ ਬਾਈ ਜੀ ਸਤਾਸੀ ਸੌ ਪੰਜਾਹ ਘੰਟੇ, ਸਤਾਸੀ ਸੌ ਪੰਜਾਹ ਘੰਟੇ ਟਰੈਕਟਰ ਚੱਲਿਆ ਹੋਇਆ ਹੈਗਾ, ਸਮਾਈ 'ਚ ਚੱਲਿਆ ਹੋਇਆ, ਕਿਉਂਕਿ ਬਈ ਟਰੈਕਟਰ ਬਾਕੀ ਦੱਸ ਵੀ ਰਿਹਾ ਹੈਗਾ। ਹਰਿਆਣਾ ਨੰਬਰ ਆ, ਸੋਲਾਂ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ ਮਾਡਲ। ਤੇ ਅੱਗੇ ਕਿ ਬਈ ਜੀ ਸੋਨਾਲੀਕਾ, ਦੋ ਹਜ਼ਾਰ ਤੇਰਾਂ ਮਾਡਲ ਆ ਬਾਈ ਜੀ, ਚਾਰ ਲੱਖ ਬਾਈ ਹਜ਼ਾਰ ਰੁਪਏ ਡਿਮਾਂਡ ਆ, ਟੌਪ ਮਾਡਲ ਆ। ਚੌਕੜਾ ਟਾਇਰ ਦਾ ਇਹਦਾ ਵੀ ਬਾਈ ਜੀ ਨਵਾਂ ਗਾ, ਫਰੰਟ ਟਾਇਰ ਜਮਾ ਨਵੇਂ ਨੇ, ਬੈਕ ਟਾਇਰ ਹੈਗੇ ਨੇ ਨੱਬੇ ਪੈਸੇ। ਤੇਰਾਂ ਮਾਡਲ ਹੈ, ਚਾਰ ਲੱਖ ਬਾਈ ਹਜ਼ਾਰ ਰੁਪਏ। ਤੇ ਅੱਗੇ ਹੈਗਾ ਬਾਈ ਜੀ ਪੰਜ ਸੌ ਪਚੱਤਰ ਮਹਿੰਦਰਾ, ਫਰੰਟ ਟਾਇਰ ਨਵੇਂ ਨੇਗੇ, ਬੈਕ ਟਾਇਰ ਹੈਗੇ ਨੇ ਬਾਈ ਜੀ ਅੱਧੇ। ਤੇ ਮਾਡਲ ਹੈਗਾ ਬਾਈ ਜੀ ਇਹ ਸਤਾਨਵੇਂ, ਇੱਕ ਲੱਖ ਅਠਾਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ ਤੇ ਬਾਡੀ ਲਾਈਨ ਦਾ ਪੂਰਾ ਓਕੇ ਪਿਆ ਹੈਗਾ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ, ਫਰੰਟ ਟਾਇਰ ਹੈਗੇ ਨੇ ਬਾਈ ਜੀ ਅੱਸੀ ਪੈਸੇ ਤੇ ਬੈਕ ਟਾਇਰ ਅੱਧੇ ਨੇਗੇ, ਪੰਤਾਲੀ ਕੁ ਪੈਸੇ। ਦੋ ਹਜ਼ਾਰ ਦੋ ਮਾਡਲ ਹੈਗਾ, ਦੋ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈਗਾ, ਡਬਲ ਕਲੱਚ ਆ ਬਾਈ ਜੀ, ਪੀ ਵੀ ਉਨਤਾਲੀ ਨੰਬਰ ਹੈਗਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਬਾਡੀ ਲਾਈਨ ਦਾ ਪੂਰਾ ਸਾਫ ਹੈਗਾ, ਓਕੇ ਰਿਪੋਰਟ 'ਚ ਪਿਆ। ਤੇ ਅੱਗੇ ਅੱਗੇ ਬਾਈ ਜੀ ਫਾਰਮ ਟਰੈਕ ਪੈਂਹਠ ਈ ਪੀ ਆਈ ਵਾਲਾ, ਦੋ ਹਜ਼ਾਰ ਗਿਆਰਾਂ ਮਾਡਲ ਆ, ਪੰਜਾਬ ਨੰਬਰ ਆ, ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈਗਾ, ਚੌਕੜਾ ਟਾਇਰ ਦਾ ਸੱਤਰ ਪੈਸੇ। ਅੱਗੇ ਵੀ ਫਾਰਮ ਟਰੈਕ ਸੱਠ ਦਾ, ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਹੈਗੀ ਤੇ ਪਾਸਿੰਗ ਹੈਗੀ ਬਾਈ ਜੀ ਦੋ ਹਜ਼ਾਰ ਸਤਾਈ ਤੱਕ। ਬੈਕ ਟਾਇਰ ਜਮਾ ਨਵੇਂ ਨੇਗੇ ਜੇਕੇ ਦੇ ਤੇ ਹੈਗੇ ਨੇ ਬਾਈ ਜੀ ਇਹ ਤੇਰਾਂ ਦੇ, ਤੇਰਾਂ ਦੇ ਟਾਇਰ ਨੇ ਤੇ ਰੰਗ ਰੂਪ ਦਾ ਤੁਸੀਂ ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਫਰੰਟ ਟਾਇਰਾਂ ਦੇ ਵੀ ਜੀ ਹਜੇ ਤੱਕ ਮਾਰਕਾ ਪਿਆ ਹੈਗਾ, ਚੈੱਕ ਕਰੋ ਬਾਕੀ। ਤੇ ਛੇ ਮਾਡਲ ਆ ਬਾਈ ਜੀ ਇਹ, ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ 'ਚ। ਤੇ ਅੱਗੇ ਬਈ Swaraj ਅੱਠ ਸੌ ਪਚਵੰਜਾ ਥ੍ਰੀ ਸਟਾਰ, ਚੌਕੜ ਟਾਇਰ ਦਾ ਇਹਦਾ ਵੀ ਨਵਾਂ ਗਾ ਬਾਈ ਜੀ। ਆਹ ਮੰਡੀ ਹੈਗੀ ਜਿਹ 'ਚ ਟਰੈਕਟਰਾਂ ਦੇ ਟਾਇਰ ਜ਼ਿਆਦਾਤਰ ਨਵੇਂ ਨੇਗੇ, ਚੌਦਾਂ ਦੇ ਟਾਇਰ ਬੈਕ ਬਾਈ ਜੀ ਨਵੇਂ, ਜੇਕੇ ਦੇ ਫਰੰਟ ਐਮ ਆਰ ਐਫ ਦੇ ਨਵੇਂ ਟਾਇਰ ਨੇਗੇ ਤੇ ਨੌ ਮਾਡਲ ਆ, ਤਿੰਨ ਲੱਖ ਅਠੱਤਰ ਹਜ਼ਾਰ ਰੁਪਏ ਡਿਮਾਂਡ ਆ ਜੀ। ਬਾਹਰ ਪੰਪ 'ਚ ਆ ਗਿਆ, ਕੰਡੀਸ਼ਨ ਦਾ ਤੁਸੀਂ ਚੈੱਕ ਕਰ ਸਕਦੇ ਬਾਈ ਟਰੈਕਟਰ ਦੀ, ਮਗਰਾਟਾ ਵਗੈਰਾ ਤੇ ਵੀ ਨਿਗਾਹ ਮਰਵਾ ਦੇਣੇ ਤੁਹਾਨੂੰ, ਸਾਫ ਪਿਆ ਬਾਈ ਜੀ, ਉਹ ਵੀ ਚੈੱਕ ਕਰ ਲਓ। ਤੇ ਅੱਗੇ ਹੈਗਾ ਬਾਈ ਜੀ ਉਨਾਹਠ ਗਿਆਰਾਂ ਝੋਟਾ ਟਰੈਕਟਰ, ਸਿੱਧੂ ਮੂਸੇਵਾਲੇ ਦੀ ਯਾਦ ਦਬਾਉਣ ਵਾਲਾ, ਚੌਕੜਾ ਟਾਇਰਾਂ ਦਾ ਬਾਈ ਜੀ ਅੱਧਾ ਪਿਆ ਹੈਗਾ ਤੇ ਪਚਾਨਵੇਂ ਮਾਡਲ ਆ ਬਾਈ ਜੀ, ਇੱਕ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਆ। ਤੇ ਬਾਈ ਜੀ ਬਠਿੰਡੇ ਦਾ ਨੰਬਰ ਆ ਪੀ ਬੀ ਤਿੰਨ। ਤੇ ਬਾਕੀ ਕੰਡੀਸ਼ਨ ਤੁਹਾਨੂੰ ਦਿਖਾ ਵੀ ਸਕਦੇ ਆ, ਪਾਵਰ ਹੋਇਆ ਨਹੀਂ ਹੋਇਆ ਬਾਈ ਜੀ, ਲਓ ਬਾਈ ਚੈੱਕ ਕਰ ਲਓ।
ਲਓ ਬਾਈ ਜੀ, ਓਕੇ ਰਿਪੋਰਟ 'ਚ ਹੈਗਾ। ਤੇ ਇਹ ਟਰੈਕਟਰ ਦਾ ਵੀ ਬਾਈ ਜੀ ਮੈਂ ਕਹਿਣਾ ਕਿਸੇ ਕਿਸੇ ਨੂੰ ਸ਼ੌਂਕ ਹੈਗਾ, ਪਰ ਜਿਹਨੂੰ ਸ਼ੌਂਕ ਹੈਗਾ ਪਰ ਉਹ ਰੱਖਦਾ ਵੀ ਇਹਨੂੰ ਬਾਈ ਜੀ ਪੂਰਾ ਫੁੱਲ ਮੋਡੀਫਾਈ ਕਰਾ ਕੇ। ਤੇ ਅੱਗੇ ਅੱਗੇ ਬਾਈ ਜੀ ਛੱਤੀ ਤੀਹ ਸੁਪਰ ਵਾਲਾ ਨਿਊ ਹਾਲੈਂਡ, ਤੇ ਬੈਕ ਟਾਇਰ ਵੇਖਣ ਵੀ ਜੀ ਅੱਸੀ ਕੁ ਪੈਸੇ ਤੇ ਫਰੰਟ ਟਾਇਰ ਹੈਗੇ ਨੇ ਜੀ ਪੈਂਹਠ ਕੁ ਪੈਸੇ। ਤੇਰਾਂ ਮਾਡਲ ਆ ਬਾਈ ਜੀ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ। ਸੋਲਾਂ ਦੇ ਟਾਇਰ ਆ ਬਾਈ ਜੀ ਬੈਕ ਅਪੋਲੋ ਦੇ। ਤੇ ਬਾਕੀ ਤੁਸੀਂ ਰਿਮ ਰੁੰਬ ਚੈੱਕ ਕਰ ਸਕਦੇ ਹੋ ਬਾਈ ਜੀ, ਵਧੀਆ ਪਏ ਨੇ, ਸਾਫ਼ ਪਏ ਨੇ, ਓਕੇ ਰਿਪੋਰਟ 'ਚ ਪਏ ਨੇ। ਤੇ ਅੱਗੇ ਬਾਈ ਸੋਨਾਲੀਕਾ D I ਪੈਂਤੀ ਦਾ ਤੇਰਾਂ ਮਾਡਲ ਆ, ਚੌਕੜਾ ਟਾਇਰਾਂ ਦਾ ਨਵਾਂ ਗਾ, ਸਾਦੀ ਕਟਾਈ ਹੈਗੀ, ਦੋ ਹਜ਼ਾਰ ਸੱਤ ਮਾਡਲ ਆ, ਡਬਲ ਕਲੱਚ ਆ ਤੇ ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਚਲੋ ਵੀ ਚੈੱਕ ਕਰ ਲਓ, ਬਾਕੀ ਕੰਡੀਸ਼ਨ ਵਧੀਆ ਪਈ ਆ, ਸਾਫ਼ ਪਈ ਆ। ਤੇਰਾਂ ਦੇ ਟਾਇਰ ਨੇ ਜੇਕੇ ਦੇ, ਨਵੇਂ ਟਾਇਰ ਜਿਵੇਂ ਆਪਾਂ ਕਹੀਏ ਬਾਈ ਜੀ। ਬਾਕੀ ਡੰਡਾ ਡਰਾਵਲ ਵਗੈਰਾ ਨਾਲ ਹੈਗੀ, ਸਿੰਪਲ ਕੱਪੜੇ ਵਾਲੀ ਛਾਤਰੀ ਚ ਆ ਗਿਆ। ਤੇ ਬਾਕੀ ਬਾਈ ਜੀ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ ਜੀ। ਤੇ ਮਿਲਦੇ ਆਪਾਂ ਅਗਲੀ ਵੀਡੀਓ ਨਾਲ, ਤਦ ਤੱਕ ਲਈ ਬਾਈ ਜੀ ਧੰਨਵਾਦ।